ਸਾਰ ਨੂੰ ਵਾਇਰੂਲਿਕਾ ਖਾਲਸਾ ਬੈਰੂਲੀ ਫਤਿਹ ਦੇਖੋ ਪੱਤਰਕਾਰ ਸਾਹਿਬ ਗੱਲ ਆਏ ਐ ਜਿੱਥੇ ਮਾੜੀ ਮੋਟੀ ਧੂਆਂ ਉੱਠਦਾ ਅੱਗ ਤਾਂ ਉੱਥੇ ਲਾਦੇ ਹੁੰਦੀ ਐਵੇਂ ਰਾਹ ਜਾਂਦਾ ਤਾਂ ਕੌਣ ਫਾਇਰ ਮਾਰਦਾ ਪਰ ਇਹਦੇ ਪਿੱਛੇ ਕੌਣ ਹੈ ਕਾਰਨ ਕੀ ਹੈ ਇਹ ਸਿਸਟਮ ਦੇ ਪਿੱਛੇ ਅਸਲ ਦੋਸ਼ੀ ਕੌਣ ਆਪਾਂ ਸਭ ਨੂੰ ਪਤਾ ਵੀ ਅਸਲ ਦੋਸ਼ੀ ਕੌਣ ਹੈ ਕੌਣ ਇਹਦੇ ਪਿੱਛੇ ਹੈ ਦੁਕਾਨਦਾਰਾਂ ਨੇ ਕੱਲ ਇਕੱਠ ਕਰਿਆ ਬਹੁਤ ਧੰਨਵਾਦ ਦੁਕਾਨਦਾਰਾਂ ਦਾ ਉਹ ਇਕੱਠੇ ਹੋਏ ਨੇ ਪਰ ਯਾਰ ਕਿੰਨਾ ਚਿਰ ਘੰਟਾ 2 ਘੰਟੇ ਮੇਨ ਮੁੱਦਾ ਕੀ ਹੈ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਮੇਨ ਦੋਸ਼ੀ ਦੋਸ਼ੀ ਕੌਣ ਹੈ ਮੈਂ ਦੋਸ਼ੀ ਹੈ ਨਸ਼ਾ ਕਿਉਂਕਿ ਇੱਕ ਮਾਂ ਤੇ ਪਿਓ ਆ ਦੇ ਪੁੱਤ ਨੂੰ ਵੇਚ ਦਿੰਦੇ ਨੇ ਕਾਦੇ ਲਈ ਨਸ਼ੇ ਦੀ ਪਲਖਾਤਰ ਕੱਲ ਇੱਕ ਨੇ ਜਨਾਨੀ ਵੇਚਤੀ ਨਸ਼ੇ ਦੀ ਪਲਖਾਤਰ ਆ ਦੇ ਪਿਓ ਨੂੰ ਮਾਰ ਦਿੰਦੇ ਨੇ ਤਾਂ ਉਹ ਨਸ਼ੇ ਵਾਲਿਆਂ ਨੂੰ ਨਸ਼ਾ ਪੂਰਤੀ ਲਈ ਪੈਸਾ ਚਾਹੀਦਾ ਹੁੰਦਾ ਤਾਂ ਉਹਨਾਂ ਨੂੰ ਕੋਈ ਨਾ ਕੋਈ ਵਰਤ ਲੈਂਦਾ ਕੋਈ ਵਰਤ ਲੈਂਦਾ ਈਵਨ ਕਿ ਕੀ ਪਤਾ ਕਿਹਨੇ ਵਰਤੇ ਹੋਣਗੇ ਲੀਡਰ ਨੇ ਵਰਤੇ ਹੋਣ ਕਿਹਨੇ ਵਰਤੇ ਹੋਣ ਵੱਡੇ ਵੱਡੇ ਲੋਕ ਵਰਤ ਲੈਂਦੇ ਨੇ ਜ਼ਿਆਦਾਤਰ ਫਰੋਤੀਆਂ ਕੌਣ ਮੰਗਦਾ ਮੈਂ ਸਿੱਧ ਸਿੱਧਾ ਕਹਿਣਾ ਸਾਡੇ ਹੀ ਪ੍ਰਸ਼ਾਸਨ ਦੇ ਕੁਝ ਬੰਦੇ ਫਰੋਤੀਆਂ ਮੰਗਦੇ ਨੇ ਉਹ ਰਿਟਾਇਰ ਹੋ ਗਏ ਹੁਣ ਮਾਨਸਾ ਦੀ ਗੱਲ ਕਰਨਾ ਬਾਹਰ ਅੰਦਰ ਵੀ ਸ਼ਾਮਲ ਹੁੰਦੇ ਨੇ ਵਿੱਚ ਪਰ ਇਹ ਤਾਂ ਕਹਾਣੀ ਸਾਹਮਣੇ ਨਹੀਂ ਆ ਰਹੀ ਉੱਭਰ ਕੇ ਨਾ ਦੁਕਾਨਦਾਰ ਦੱਸ ਰਿਹਾ ਵੀ ਕਿਉਂ ਮੈਨੂੰ ਤਾਂ ਲੱਗਦਾ ਯਾਰ ਇਹਨਾਂ ਦੀ ਸਪਰੇਅ ਦੀ ਦੁਕਾਨ ਹੈ ਵੀ ਸਪਰੇਅ ਦੀ ਦੁਕਾਨ ਤੇ ਇਹਨਾਂ ਨੂੰ ਵਿਚਾਰ ਨੂੰ ਕਿੰਨੀ ਕਮਾਈ ਹੋਣੀ ਹੈ ਇਹ ਤਾਂ ਕੋਈ ਆਲੇ ਦੁਆਲੇ ਇਹਨਾਂ ਦੇ 2 ਨੰਬਰ ਦਾ ਕੰਮ ਕਰਦਾ ਹੋ ਸਕਦਾ ਚੰਡੀਚੁੰਦੀਗੜ ਕਿਉਂਕਿ ਸਾਡੇ ਮੁੰਡੇ ਬਹੁਤ ਮਾਨਸਾ ਚੰਡੀਗੜ੍ਹ ਕੰਮ ਕਰਦੇ ਨੇ ਆਹੀ ਮੈਚਾਂ ਮੂਚਾਂ ਦਾ ਜਾਂ ਹੋਰ ਕੋਈ ਕੰਮ ਉਹ ਕੋਲੇ ਭਲੇਖੇ ਨਾਲ ਪਰ ਭਲੇਖਾ ਐਵੇਂ ਕਿਵੇਂ ਲੱਗ ਸਕਦਾ ਯਾਰ ਫਿਰ ਉਹ ਬੰਦੇ ਕਿੰਨੇ ਤਕੜੇ ਸਰਪ ਸ਼ੂਟਰ ਜਿਹੜੇ ਇੱਥੋਂ ਭੱਜ ਗਏ 메ਨ ਬਾਜ਼ਾਰ ਚ ਫਾਇਰ ਬਾਰ ਬਾਰ ਕੇ ਭੱਜ ਗਏ ਉਹ ਸਾਡੇ ਘਰਾਂ ਕੋਲੇ ਜਾ ਕੇ ਉੱਥੇ ਇੱਕ ਬਾਬੇ ਨੇ ਡੇਗੇ ਬਜ਼ੁਰਗ ਨੇ ਉਹ ਤੇ ਇੱਥੇ ਨਹੀਂ ਡੇਗੇ ਗਏ ਉਹ ਇੱਥੇ ਡੇਗ ਲੈਂਦੇ ਫਿਰ ਕੱਲ ਚੱਲ ਇਕੱਠੇ ਹੋਏ ਕੱਲ ਗੱਲ ਚੱਲੀ ਵੱਡੇ ਵੱਡੇ ਲੀਡਰ ਆ ਕੇ ਸਟੇਜਾਂ ਤੇ ਬੋਲੇ ਕਿਸੇ ਨੇ ਆਏ ਨਹੀਂ ਕਿਹਾ ਵੀ ਨਸ਼ਾ ਬਿਕਦਾ 메ਨ ਜੜ ਨਸ਼ਾ ਜੀ ਲੈ ਕੇ ਕੈਪਸੂਲ ਦੁਕਾਨਾਂ ਪਰੋਂ ਉਹ ਵਿਚਾਰੇ ਫੇਰ ਮਾਰ ਦਿੰਦੇ ਨੇ ਕਿਸੇ ਨੇ ਆਏ ਆਵਾਜ਼ ਨਹੀਂ ਠਾਈ ਵਪਾਰ ਮੰਡਲਿਆਂ ਨੂੰ ਮੈਂ ਸੋਡੇ ਚੈਨਲ ਰਾਹੀਂ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਵੀ ਜੀ ਜਦੋਂ ਤੁਹਾਨੂੰ ਪਤਾ ਹੈ ਵੀ ਸ਼ਹਿਰ ਚ ਫਲਾਨੀਆਂ ਦੁਕਾਨਾਂ ਪਰ ਸ਼ਰਿਆਮ ਨਸ਼ਾ ਵੀ ਕੀਤਾ ਜਾਂਦਾ ਤੁਸੀਂ ਉਹਨਾਂ ਬੁਰਦ ਕੱਲ ਕਿਉਂ ਨਹੀਂ ਮਤਾ ਪਾਇਆ ਤੁਸੀਂ ਕਿਉਂ ਨਹੀਂ ਅੱਗੇ ਲਾਦੇ ਅੱਗੇ ਲੱਗੋ ਇਹਨਾਂ ਨੂੰ ਬੰਦ ਕਰਾਓ ਸਾਰਾ ਕੁਝ ਰੁਕ ਜੂ ਕਿਉਂਕਿ ਮੇਨ ਜੜਾ ਹਰੇਕ ਚੀਜ਼ ਦੀ ਨਸ਼ਾ ਨਸ਼ਾ ਸ਼ਰਿਆਮ ਵੀ ਕੀਤਾ ਜਾਂਦਾ ਤੁਸੀਂ ਉਹੀ ਬੰਦੇ ਵਿੱਚ ਖੜਾ ਰੱਖੇ ਨੇ ਕੱਲ ਨਸ਼ਾ ਵੇਚਣ ਵਾਲੇ ਦੁਕਾਨਾਂ ਵਾਲੇ ਉਹਨਾਂ ਨੂੰ ਰੋਕੋ ਤੁਸੀਂ ਰੋਕ ਸਕਦੇ ਹੋ ਸ਼ਹਿਰ ਵੱਸ ਸਕਦਾ ਇੱਕ ਗੋਲੀਆਂ ਚੱਲੀਆਂ ਬਹੁਤ ਮੰਦਪਾਗੀ ਘਟਣਾ ਤੇ ਜਿਹੜੀਆਂ ਗੋਲੀਆਂ ਰੋਜ਼ ਵੇਚੀਆਂ ਜਾ ਰਹੀਆਂ ਜਿਨ੍ਹਾਂ ਦਾ ਸਾਡੇ ਜਵਾਕ ਮਾਰੇ ਜਾ ਰਹੇ ਨੇ ਜੋ ਸਾਇਲੈਂਟ ਕਿਲਰ ਨੇ ਸਾਇਲੈਂਟ ਕਿਲਰ ਨਹੀਂ ਕਹੂੰਗਾ ਮੈਂ ਉਹ ਸੀਰੀਅਲ ਕਿਲਰ ਨੇ ਜੋ ਜਿਨ੍ਹਾਂ ਦੇ ਅਨੇਕਾਂ ਜਵਾਕ ਮਾਰਤੇ ਸਾਡੇ ਨਸ਼ਾ ਦੇ ਦੇ ਉਹਨਾਂ ਦਾ ਉਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਂਦੇ ਕਿਉਂ ਨਹੀਂ ਵਪਾਰ ਮੰਡਾ ਲਿਖ ਕੇ ਪਾਉਂਦਾ ਕਿਉਂ ਨਹੀਂ ਜਥੇਬੰਦੀਆਂ ਲਿਖ ਕੇ ਪਾਉਂਦੀਆਂ ਉਦੋਂ ਮੈਂ ਇੱਕ ਦੁਕਾਨ ਵਾਲਾ ਫੜਿਆ ਉਹਦੇ ਉਦੋਂ ਸਾਨੂੰ ਕੁਸਮਾੜਾ ਮੋਟਾ ਕਿਹਾ ਗਿਆ ਤਾਂ ਸ਼ਹਿਰ ਦੇ ਹੀ ਕੁਸਪਤਵੰਤ ਤੇ ਸੱਜਣਾ ਨੇ ਹੋ ਹੁ ਹ ਲਗਾਤਾ ਵੀ ਇਤਾਂ ਐ ਕਰਦਾ ਤਾਂ ਐ ਕਰਦਾ ਕਿਤੇ ਸਾਹ ਦੇਣਾ ਸੀ ਹਾਲਾਂ ਕੇ ਇਸ ਬੱਚੇ ਸਾਭ ਦੀ ਮਸਾ ਕਰੀ ਜਾਂਦੇ ਮੇਰਾ ਘਣਾ ਆਪਦਾ ਕਰਦਾ ਨਸ਼ੇ ਕਰਨ ਆਪਣੇ ਮਾਨਸਾ ਚ ਇੱਕ ਵੱਡੀ ਘਟਨਾ ਵੀ ਵਾਪਰੀ ਸੀ ਬੱਚਾ ਵੇਚਦਾ ਹਨਾ ਮਾਤਾ ਪਿਤਾ ਨੇ ਹਾਂ ਮਾਤਾ ਪਿਤਾ ਨੇ ਬੱਚਾ ਵੇਚੋ ਗੱਲ ਹੀ ਦੱਪਤੀ ਗੱਲ ਹੀ ਮੋੜ ਕਰਤੀ ਉਹਦੇ ਪਿੱਛੇ ਕੌਣ ਐ ਕਿਹਨੇ ਉਹ ਬੱਚੇ ਦੀ ਜ਼ਿੰਦਗੀ ਖਰਾਬ ਕਰੀ ਐ ਉਹ ਤਾਂ ਦੇਖ ਨਸ਼ਾ ਕਰਦੇ ਸੀ ਹੁਣ ਇਹੀ ਤਾਂ ਗੱਲ ਨਾਲ ਕਲਦੀ ਜਦੋਂ ਕੋਈ ਆਪ ਦੇ ਬੱਚਿਆਂ ਨੂੰ ਵੇਚਦੇ ਹੈ ਨਸ਼ਾ ਕਿੱਡੀ ਭੈੜੀ ਚੀਜ਼ ਹੋਗੀ ਸੋਚ ਕੇ ਦੇਖ ਨਸ਼ੇ ਪਿੱਛੇ ਕੋਈ ਆਦੇ ਹਾਂ ਮਨ ਲੋ ਗਾਲਾ ਜੇ ਇਹ ਖਸ ਖਸ ਦੀ ਸਾਨੂੰ ਖੇਤੀ ਦੇ ਦੇਣ ਕੋਈ ਨਹੀਂ ਮਰਦਾ ਸਭ ਬੰਦੇ ਹੋ ਜੂ ਕਾਂਦਰੀ ਕਿਉਂ ਨਹੀਂ ਦਿੰਦੇ ਪੰਜਾਬ ਨੂੰ ਖਸ ਖਸ ਦੀ ਖੇਤੀ ਕਿਉਂਕਿ ਵੀਰੇ ਸਾਰਾ ਕੰਮ ਰਿਸ਼ਵਤ ਖੋਰੀ ਤੋਂ ਲਾਹ ਬਲੈਕ ਤੋਂ ਲਾਹ 2 ਨੰਬਰ ਦਾ ਕੰਮ 2 ਨੰਬਰ ਦੀ ਮੋਟੀ ਕਮਾਈ ਨਸ਼ੇ ਤੋਂ ਹੀ ਚੱਲ ਰਹੀ ਹੈ ਸਾਰਾ ਮੇਨ ਜੜ ਨਿਓਂ ਜੜ ਨਸ਼ਾ ਜਿੱਨਾ ਚਰ ਲੋਕ ਇਕਾਂ ਨਹੀਂ ਕਰਦੇ ਲੈ ਹੁਣ ਦੂਰੀ ਵਾਰ ਅੱਗੇ ਲੱਗੋ ਤੂੰ ਗੋਲੀਆਂ ਵਾਲੀਆਂ ਜਿਹੜੀਆਂ ਸਾਡੇ ਬੱਚਿਆਂ ਨੂੰ ਨਿਤ ਗੋਲੀਆਂ ਦੇ ਕੇ ਮਾਰਿਆ ਜਾ ਰਿਹਾ ਉਹਨਾਂ ਵਿਰੁੱਧ ਮੰਡੀ ਬੰਦ ਕਰਨ ਇਹ ਦੋ ਦਿਨ ਬੰਦ ਕਰਨ ਮੈਂ ਹੱਥ ਮੰਨ ਕੇ ਬੇਨਤੀ ਕਰਦਾ ਉਹ ਕਹਿ ਰਾ ਨਾ ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣਾ ਚਾਹ ਸੁਣ ਲਓ ਅਸੀਂ ਉੱਥੇ ਨਸ਼ੇ ਵਾਲੀ ਦੁਕਾਨ ਤੇ ਭਾਈ ਲੜੀ ਜਾਈਏ ਸਾਡੇ ਆ ਕੇ ਇੱਕ ਵਿਚਾਰਾ ਮੈਂ ਨਾਂ ਬਦਲਦਾ ਬੰਦੇ ਦਾ ਉਹ ਉੱਥੇ ਸ਼ੌਕੀ ਦੀ ਦੁਕਾਨ ਹੈ ਮੈਂ ਨਾਂ ਬਦਲਦਾ ਉਹਦਾ ਮੁੰਡੇ ਦਾ ਨਾਮ ਮੇਸ਼ੀ ਆ ਉਹ ਸਾਡਾ ਦੋਸਤ ਮਿੱਤਰ ਹੈ ਸਾਡੀਆਂ ਦਾ ਮੁੰਡਾ ਵੀ ਉਹਦਾ ਵੱਡਾ ਕਾਲਜ ਚ ਪੜਦਾ ਆ ਕੇ ਸਾਡੀ ਉਹ ਵੀਡੀਓ ਬਣਾਉਣ ਲੱਗ ਗਿਆ ਜਦੋਂ ਵੀਡੀਓ ਬਣਾਉਣ ਲੱਗ ਗਿਆ ਤਾਂ ਪਿੱਛੇ ਲਾਲਾ ਜੀ ਆ ਗਏ ਉਹ ਕਹਿੰਦਾ ਮੇਸ਼ੀ ਕੀ ਕਰੀ ਜਾਂਦਾ ਮੈਂ ਨਾਂ ਬਦਲਤੇ ਪਿਓ ਬੁੱਤਾਂ ਦੇ ਕਹਿੰਦਾ ਬਾਪੂ ਵੀਡੀਓ ਬਣਾ ਚੱਲ ਚੱਲ ਅੰਦਰ ਆ ਜਾ ਕੇ ਅੰਦਰ ਜਿਵੇਂ ਉਹਨੇ ਆਪ ਹੀ ਦੱਸਿਆ ਉਹ ਬੰਦਾ ਸਿਆਣਾ ਸੀ ਆਪ ਹੀ ਦੱਸਿਆ ਕਹਿੰਦਾ ਜਾ ਕੇ ਉਹ ਤਾਂ ਕਹਿੰਦਾ ਅੰਦਰ ਵਗਿਆ ਕਹਿੰਦਾ ਮੈਂ ਇੱਥੇ ਗੱਲਾ ਸਾਹਿਬ ਤੂੰ ਗੱਲਾ ਛੱਡ ਕੇ ਨਾ ਮਗਰ ਕਿਉਂ ਵਗ ਗਿਆ ਉਹ ਕਹਿੰਦਾ ਪਾਪਾ ਇਹ ਨਸ਼ੇ ਪੁੱਤ ਲੜਦੇ ਨੇ ਆਪਣਾ ਵੀ ਮੁੰਡਾ ਕਾਲਜ ਚ ਜਾਣ ਲੱਗ ਗਿਆ ਹੁਣ ਪਲੱਸ 2 ਕਰ ਗਿਆ ਤੇ ਚੰਗੇ ਕੰਮ ਕਰ ਦੇ ਨਹੀਂ ਨਹੀਂ ਆਪਾਂ ਨੇ ਕੀ ਲੈਣਾ ਹੈ ਆਪਾਂ ਨੇ ਕੀ ਲੈਣਾ ਇਹਨਾਂ ਤੋਂ ਇਹਨਾਂ ਦਾ ਕੀ ਪਤਾ ਦੁਕਾਨ ਸਾਹਿਬ ਮੈਂ ਦੁਕਾਨਾਂ ਤਿੰਨ ਬਣਾਤੀਆਂ ਜੇ ਮੈਂ ਹੇਜ ਪਾਣਾ ਬੰਦਾ ਥੋੜੇ ਚਿਰ ਬਾਅਦ ਇਹਦਾ ਮੁੰਡਾ ਕਾਲਜ ਜਾਂਦਾ ਉਹ ਨਸ਼ੇ ਚ ਪਈ ਘਿਰ ਜਾਂ ਉਹਨਾਂ ਦੇ ਕਰਨ ਨਾਲ ਨਸ਼ਾ ਲੈਣ ਲੱਗ ਜਾਂਦਾ ਹੈ ਪਿਓ ਨੇ ਰੋਕਿਆ ਹੁੰਦਾ ਦਾਦੇ ਨੇ ਪਿਓ ਨੂੰ ਰੋਕਿਆ ਹੁੰਦਾ ਪੋਤਾ ਨਸ਼ੇ ਦੇ ਗ੍ਰਸਤ ਹੋ ਜਾਂਦਾ ਉਸ ਤੋਂ ਬਾਅਦ ਉਹਨੂੰ ਪੈਸੇ ਨਹੀਂ ਮਿਲਦੇ ਤੇ ਕੰਟਰੋਲ ਹੋ ਜਾਂਦਾ ਇੱਕ ਦਿਨ ਉਹ ਆਪ ਦੇ ਨਸ਼ੇ ਵਾਲੀ ਜਾਂ ਨੂੰ ਲੈ ਕੇ ਗੱਲਾਂ ਪੱਟ ਕੇ ਲੈ ਜਾਂਦਾ ਦਾਦੇ ਨੂੰ ਧੱਕਾ ਮਰਦਾ ਦੇ ਲੱਤ ਰੁੱਟਦਾ ਦਾਦਾ ਹਫ਼ਤੇ ਜਾਂ ਦਾਖ ਲਾਉਂਦਾ ਫਿਰ ਦਾਦਾ ਉਹਨੂੰ ਕਹਿੰਦਾ ਯਾਰ ਝੋਟੇ ਨੂੰ ਸੱਦ ਲੈ ਜਾਂ ਉਹਨਾਂ ਨੂੰ ਸੱਦ ਲੈ ਇਹ ਨਸ਼ੇ ਪਿੱਛੇ ਲੜਦੇ ਨੇ ਉਹ ਕਹਿੰਦਾ ਪਾਪਾ ਜੇ ਉਹਨਾਂ ਨੇ ਕਹਿਤਾ ਆਪਾਂ ਕੀ ਲੈਣਾ ਹੈ ਅੱਜ ਪਰ ਕਹਿੰਦਾ ਉਹ ਕਹਿੰਦੇ ਨਹੀਂ ਆਪਾਂ ਕਹਿੰਦੇ ਵੀ ਨਹੀਂ ਆਪਾਂ ਕੀ ਲੈਣਾ ਆਪਾਂ ਲੈਣਾ ਸੋ ਪਾਈ ਸਾਹ ਦਿਓ ਨਸ਼ੇਪਰਧ ਤੁਸੀਂ ਅੱਗੇ ਹੋ ਕੇ ਲੜਪੋ ਅਸੀਂ ਤੁਹਾਡੇ ਪਿੱਛੇ ਲੱਗਾਂਗੇ ਅਸੀਂ ਆਏ ਹਰੇਕ ਮਹੀਨੇ ਜਮਾਨਤਾਂ ਕਰਵਾਉਣੇ ਆ 10 10 ਪਰਚੇ ਸਾਡੇ ਦੇ ਪਾ ਰੱਖੇ ਨੇ ਸਾਡੇ 18 19 ਬੰਦੇ ਆ ਟੀਮ ਸਾਡੀ ਜੋ ਪਿਛਲੇ 4 ਸਾਲਾਂ ਤੋਂ ਦਰਰਾਸ ਲੱਗ ਰਹੀ ਹੈ ਕੋਈ ਇੱਕ ਦੁਕਾਨਦਾਰ ਮੰਡੀ ਦਾ ਕਹਦੇ ਅਸੀਂ ਕਿਸੇ ਨੂੰ ਅੱਜ ਤੱਕ ਜਾ ਕੇ ਆਏ ਵੀ ਕਿਹਾ ਹੋਏ ਪੰਜੀ ਦੇ ਦਿਓ ਬਸ ਸਾਡੀ ਇੱਕੋ ਹੀ ਮੰਗ ਹੈ ਵੀ ਨਸ਼ਾ ਬੰਦ ਹੋ ਜਾ ਸਾਡੇ ਸ਼ਹਿਰ ਚ ਦੁਕਾਨਾਂ 'ਚ ਨਸ਼ਾ ਵੀ ਕੀਤਾ ਜਾਂਦਾ ਯਾਰ ਗਲੀ ਗਲੀ ਚਿੱਟਾ ਵੀ ਕੀਤਾ ਜਾਂਦਾ ਹੈ ਪਿੱਛੇ ਸਾਰਾ ਇਹ ਪੁਲਸ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੈ ਇੱਕ ਰਿਟਾਇਰ ਅਫਸਰ ਹੈ ਉਹ ਹਜੇ ਵੀ ਪੈਸੇ ਇਕੱਠੇ ਕਰੀ ਜਾਂਦਾ ਦੁਕਾਨਦਾਰਾਂ ਤੋਂ ਬਲੇਮ ਲੱਗਦੇ ਨੇ ਪਹਿਲਾਂ ਵੀ ਉਹਦਾ ਮੈਂ ਕਹਣਾ ਪਹਿਲਾਂ ਜਿਹੜੀਆਂ ਉਹ ਆਪ ਹੀ ਉਹ ਕੰਮ ਕਰਾ ਕੇ ਕਿਸ ਦੇ ਨਾਂ ਲਾ ਦਿੰਦਾ ਝੂਠੇ ਇਨਕਾਊਂਟਰ ਕਰਵਾ ਦਿੰਦਾ ਹਜੇ ਤੱਕ ਉਹਦਾ ਇਹੀ ਕੰਮ ਹੈ ਹੋਰ ਵੀ ਬੜੇ ਨੇ ਕਾਲੀਆਂ ਪੇਡਾਂ ਮਾਨਸਾ ਨਾਲ ਗੱਲ ਸਾਬਕਾ ਐਮ.ਐਲ.ਏ ਬੋਲੀ ਜਾਂਦਾ ਸੀ ਕਹਿੰਦਾ ਥਾਣੇ ਵਾਲੇ ਕੀ ਕਰਨਗੇ ਸਾਹਮਣੇ ਤਾਂ ਕਹਿੰਦਾ ਸੈਕਸ ਰੈਕਟ ਦੇ ਧੰਦੇ ਚਲਾਈ ਜਾਂਦਾ ਉਹ ਸਾਰੀ ਗਲੀ ਸਭ ਨੂੰ ਪਤਾ ਬਹੁਤ ਚੰਗਾ ਬੋਲਿਆ ਉਹ ਬੰਦਾ ਸਲੂਟਾ ਨੂੰ ਆ ਸਾਹਮਣੇ ਸਾਰਿਆਂ ਸੈਕਸ ਰੈਕਟ ਚੱਲਦਾ ਆਪ ਆ ਰੋਡ ਤੇ ਕਿਹੜੀ ਰੋਡ ਵੱਜਦੀ ਐ ਇਹ ਸਟੇਸ਼ਨ ਦੇ ਸਾਹਮਣੇ ਵਾਲੀ ਉਹ ਨਸ਼ਾ ਵੀ ਕੀ ਜਾਂਦਾ ਜੀ ਆ ਨਸ਼ਾ ਸਾਹਮਣੇ ਗਊਸ਼ਾਲਾ ਕੋਲੇ ਵਾਲਾ ਉਹ ਗਲੀ ਚ ਲਾਲਾ ਫਾੜਕਾਂ ਤੋਂ ਉਧਰ ਲਾਲਾ ਬਸ ਸਾਡੇ ਤੇ ਲਾਲਾ 16 ਦੁਕਾਨਾਂ 18 ਦੁਕਾਨਾਂ ਦੇ ਬਾਈ ਨੇਮ ਨਾ ਪਾਏ ਨੇ ਮੈਂ ਲਿਖ ਕੇ ਅਫਸਰਾਂ ਨੂੰ ਵੀ ਹੁਣ ਮੇਰੀ ਸਲਾਮ ਹੈ ਬੋਰਡ ਲਾ ਦਾਂ ਤੇ ਕੀ ਉਹ ਆਪਣੇ ਵਪਾਰ ਮੰਡਲ ਦੀਆਂ ਨਹੀਂ ਦੁਕਾਨਾਂ ਕੀ ਉਹਨਾਂ ਦੁਕਾਨਦਾਰਾਂ ਨੂੰ ਸ਼ਰਮ ਨਹੀਂ ਆਉਂਦੀ ਕੀ ਉਹਨਾਂ ਦੁਕਾਨਦਾਰਾਂ ਦੇ ਦੇਖੋ ਉਹਨਾਂ ਦੇ ਬੱਚਿਆਂ ਦਾ ਕੋਈ ਕਸੂਰ ਨਹੀਂ ਉਹ ਮੇਰੇ ਬੱਚਿਆਂ ਵਰਗੇ ਨੇ ਮੇਰੇ ਵੀ ਬੱਚੇ ਉਹਨਾਂ ਦੀਆਂ ਗੱਲ ਕਰ ਯਾਰ ਉਹ ਉਹਨਾਂ ਨੂੰ ਉਹਨਾਂ ਦੇ ਸ਼ੌਂਕਾਂ ਦੀ ਪੂਰਤੀ ਲਈ ਉਹਨਾਂ ਨੂੰ ਵੱਡਾ ਬਣਾਉਣ ਦੇ ਲਈ ਉਹ ਨਸ਼ਾ ਵੇਚ ਕੇ ਲੋਕਾਂ ਦੇ ਜਵਾਬਕ ਮਾਰੀ ਜਾਂਦੇ ਨੇ ਫਿਰ ਤਾਂ ਆਪ ਥੋੜੇ ਜਿਹਾ ਪਹਿਲਾਂ ਇੱਕ ਵੱਡੇ ਅਫਸਰ ਦੇ ਮੁੰਡੇ ਦੀ ਮੌਤ ਹੋਈ ਤਾਂ ਹੈਗੀ ਉਹ ਕੀ ਕੁਝ ਦੋਸ਼ ਲਾ ਕੇ ਮਰਿਆ ਹੁਣ ਉਹ ਬਾਈਕ ਹੈ ਅਫਸਰ ਕਹਿ ਰਿਹਾ ਮੇਰਾ ਮੁੰਡਾ ਪਾਗਲ ਸੀ ਵੀ ਉਹ ਲਾ ਕਿਵੇਂ ਕਰ ਗਿਆ ਜੇ ਪਾਗਲ ਸੀ ਅਗੇ ਨਸ਼ੇਦਾਰਦੀ ਸੀ ਉਹ ਪਾਪ ਦੀ ਕਮਾਈ ਇਕੱਠੀ ਕਰੀ ਹੋਈ ਕੋ ਵੱਡਾ ਅਫਸਰ ਫੜਿਆ ਗਿਆ ਡੀਆਈਜੀ ਮੈਂ ਨਾਮ ਪੁੱਲ ਗਿਆ ਕਿੰਨੇ ਕਰੋੜ ਦੇ ਕੋਲ ਕਿੰਨਾ ਕਰੋੜ ਇਕੱਠਾ ਹੋਇਆ ਇੱਕ ਕੱਲ ਏ ਏ ਆਈਜੀ ਉਹ ਹੁਣ ਸੈਂਟਰ ਮਗਰ ਪੈ ਗਿਆ ਵੱਡੇ ਅਫਸਰਾਂ ਦੇ ਇਹ ਸਰਕਾਰ ਵੀ ਫੇਲ ਹੈ ਐਦੂ ਵਾਲੀਆਂ ਪਹਿਲਾਂ ਵੀ ਫੇਲ ਸੀ ਗੱਲ ਕਰ ਹੁਣ ਤਾਂ ਜੀ ਨਸ਼ਾ ਗਲੀ ਗਲੀ ਗੁੰਡਾ ਕਰਦੀ ਫਾਇਰ ਵੱਜਣੇ ਬਹੁਤ ਮਾੜੀ ਗੱਲ ਐ ਸਾਡਾ ਸਾਰਾ ਹਿੰਦੂ ਵਰਗ ਸਾਡੇ ਭਰਾ ਨੇ ਦੁਕਾਨ ਦਾ ਸਾਡੇ ਭਰਾ ਨੇ ਪਰ ਪਰ ਯਾਰ ਬਾਈ ਤੁਸੀਂ ਜਦੋਂ ਕਿਤੇ ਕੋਈ ਹੋਰ ਧਰਨਾ ਲਾਉਂਦਾ ਹੁੰਦਾ ਤੁਸੀਂ ਉਹਦੇ ਸਾਥ ਦਿਆ ਕਰੋ ਕਿਉਂ ਨਹੀਂ ਦਿੰਦੇ ਤੁਸੀਂ ਕਹਿ ਦਿਨੋ ਬਿੱਲ ਐ ਤਾਂ ਆਪਾਂ ਕੀ ਲੈਣਾ ਹੈ ਨਸ਼ਾ ਤਾਂ ਕਹੀ ਜੀ ਅੱਗ ਨਾ ਜਾੜੇ ਦੀ ਨਸ਼ਾ ਪਰ ਯਾਰ ਇਹ ਕਹਾਣੀ ਦੀ ਸਮਝ ਨਹੀਂ ਆ ਰਹੀ ਵੀ ਇਹਦੇ ਪਿੱਛੇ ਕੌਣ ਹੋ ਸਕਦਾ ਪਰਮਿੰਦਰ ਪੇਸ਼ੇਲੇ ਦੀ ਨਹੀਂ ਉਮੀਦ ਹੇਰ ਆਇਆ ਸੀ ਮਾਨਸਾ ਜੁੱਧਨ ਅਸ਼ੰਦ ਦੇ ਵਿਰੁੱਧ ਨੂੰ ਲੈ ਕੇ ਹਾਂ ਉਹ ਕਹਿੰਦਾ ਵੀ ਨਸ਼ਿਆਂ ਦਾ ਸੀ ਖਾਤਮਾ ਕਰੀ ਦਿੱਤਾ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਬਹੁਤ ਵੱਧ ਨਸ਼ਾ ਬਰਨਾਲੇ ਦਾ ਨਾ ਹੋਣਾ ਆ ਕੱਲ ਪਰਸੋ ਬਰਨਾਲੇ ਦੋ ਚਾਰ ਮੁੰਡਿਆਂ ਦੀ ਵੀਡੀਓ ਆਈ ਆ ਮਰੇ ਪਿਆ ਦੀ ਡਿੱਗੀਆਂ ਪਿਆ ਦੀ ਲੋਕ ਪਹਚਾਈ ਜਾਂਦੇ ਨੇ ਝੂਠ ਮਾਰਦੇ ਨੇ ਯਾਰ ਸਭ ਝੂਠੇ ਲੋਕ ਨੇ ਇਹ ਇੱਕ ਉਮੀਦ ਹੇਰ ਦੀ ਨਹੀਂ ਇੱਕ ਆਮੜਾ ਢੋਡੇ ਦੀ ਵੀ ਆਈ ਆ ਵੀ ਨਸ਼ਾ ਖਤਮ ਕਰਤਾ ਕਿੱਥੇ ਖਤਮ ਕਰਤਾ ਜੀ ਸਾਡੇ ਗਲੀ ਗਲੀ ਦੁਕਾਨਾਂ ਤੇ ਵੀ ਕੀ ਆਮੜਾ ਢੋਡਾ ਸੁਨਾਮ ਦਾ ਸੁਨਾਮ ਕੁਆਂਟਲ ਲੈਲਾ ਬਸਤੀ ਚੋਂ ਕਿੰਨਾ ਮਰਜੀ ਦਾ ਸ਼ਾਲਾ ਨਸ਼ੇ ਦੀ ਕਮਾਈ ਨਾਲ ਹੀ ਇਹ ਪਾਲਦੇ ਨੇ ਅਸਰ ਆਦੇ ਸਕ੍ਰੈਚ ਕਾਰਡ ਨਹੀਂ ਕਸਾਉਂਦੇ ਜੇ ਹੁਣ ਮੇਰੇ ਵਰਗਾ ਉੱਠ ਕੇ ਬੋਲਣ ਲੱਗਦਾ ਉਹਨੂੰ ਇਹ ਡਰਾਉਂਦੇ ਨੇ ਪਹਿਲਾਂ ਧਮਕਾਉਂਦੇ ਨੇ ਉਹਦੀ ਬਦਨਾਮੀ ਕਰਾਉਣਾ ਚਾਹੁੰਦੇ ਨੇ ਅਗਲਾ ਨਹੀਂ ਹਟਦਾ ਤੇ ਪਰਚੇ ਪਾਉਂਦੇ ਨੇ ਅਗਲਾ ਫੇਰ ਨਹੀਂ ਹਟਦਾ ਅਗਲੇ ਮਾਪੇ ਪਾਪਤੇ ਪਾਉਂਦੇ ਨੇ ਅਗਲਾ ਫੇਰ ਵੀ ਨਹੀਂ ਹਟਦਾ ਸੀ ਫੇਰ ਵੀ ਨਹੀਂ ਹਟਦੇ ਗੋਲੀ ਮਰਵਾ ਦੋ ਕਿਸੇ ਗੈਂਗਸਟਰ ਤੋਂ ਕਿਉਂਕਿ ਗੈਂਗਸਟਰ ਸੋਢੀ ਨੇ ਤੁਸੀਂ ਹਕੂਮ ਲਾਉਣਾ ਹੁੰਦਾ ਉਹ ਤਾਂ ਵਿਚਾਰੇ ਉਹਨਾਂ ਦਾ ਨਾਂ ਵਰਤਣਾ ਹੁੰਦਾ ਬੰਦੇ ਦਾ ਸੋਢੀ ਹੁੰਦੇ ਨੇ ਤੁਸੀਂ ਕਿਸੇ ਹਣਾ ਗਾਹਾਂ ਗੱਲ ਕਿਸੇ ਦੇ ਗੱਲ ਮਰਜ਼ੀ ਪਾ ਦੇਣ ਵੀ ਉਹ ਕਰ ਗਿਆ ਉਹ ਕਰ ਗਿਆ ਫਲਾਣਾ ਕਰ ਗਿਆ ਜਿਵੇਂ ਇਹ ਹਰੇ ਕੰਮ ਚ ਕਦੇ ਕਿਸੇ ਦਾ ਕਿਤੇ ਬੈਠਣ ਦਾ ਨਾ ਲੈ ਜਾਂਦੇ ਨੇ ਕਿਸੇ ਕਿਸੇ ਕਿਤੇ ਬਾਹਰ ਬੈਠੇ ਜੇਲ੍ਹ ਚ ਤਿਹਾਰ ਜੇਲ੍ਹ ਤੋਂ ਕਦੇ ਕਿਸੇ ਦਾ ਸੰਗਰੂਰ ਜੇ ਪਟਿਆਲੇ ਜੇਲ੍ਹ ਤੋਂ ਚੰਡੀਗੜ੍ਹ ਜੇਲ੍ਹ ਤੋਂ ਐ ਨਾ ਲੈ ਜਾਂਦੇ ਨੇ ਉਹ ਅੰਦਰ ਬੈਠਾ ਹੁੰਦਾ ਅਗਲਾ ਬੰਦੇ ਨਾ ਦੇ ਕੰਮ ਕਰਕੇ ਜਾਂਦੇ ਨੇ ਇਹੀ ਕਰਾਉਂਦੇ ਨੇ ਕਾਹਦੀ ਤਨਖਾਹ ਮਿਲਦੀ ਐ ਨਾ ਉਹ 1.5 ਲੱਖ 2-2 ਲੱਖ ਰੁਪਈਆ ਤੇ ਸ਼ੌਂਕ ਦੇਖੋ ਇਹਨਾਂ ਕੋ ਇਹਨਾਂ ਦੀ ਕਿੱਡੇ ਕਿੱਡੀ ਜ਼ਮੀਨ ਜਾਇਦਾਦ ਆ ਸਾਡੇ ਮਾਨਸਾ ਵੀਡੀਓ ਬਣਾ ਲਈਆਂ ਸੀ ਮੈਡੀਕਲ ਆਣੇ ਥੋੜਾ ਚਿਰ ਪਹਿਲਾਂ ਪੈਸਾ ਲੈਣ ਦੇਣ ਦੀਆਂ ਉਹਨਾਂ ਨੇ ਪਾਬੀਸ਼ਤੀ ਸੀ ਸਮਝੌਤਾ ਪਤਾ ਨਹੀਂ ਕਿਵੇਂ ਹੋ ਗਿਆ ਹਫ਼ਤੇ ਬੰਨੇ ਹੋਣੇ ਸ਼ਰੀਆਮ ਪੈਸੇ ਆਉਣ ਨਾਲ ਨਸ਼ਾ ਹੀ ਜਾੜਾ ਈ ਸੋ ਸਾਰੇ ਸ਼ਹਿਰ ਵਾਸੀ ਨੂੰ ਬੇਨਤੀ ਹੈ ਭਾਈ ਇਕੱਠੇ ਹੋ ਕੇ ਨਸ਼ੇ ਬਰਦੇ ਇੱਕਾ ਕਰੋ ਪਹਿਲਾਂ ਬਾਕੀ ਗੱਲਾਂ ਬਾਅਦ ਚ ਕਿਉਂਕਿ ਉਹ ਵੀ ਤਾਂ ਗੋਲੀਆਂ ਨੇ ਜੋ ਸ਼ਰੀਆਮ ਮਾਰੀਆਂ ਜਾ ਰਹੀਆਂ ਨੇ ਬੱਚਿਆਂ ਨੂੰ ਬਾਹਰ ਜੀ ਖਾਲਸਾ ਮਰੀ ਹੋਵੇ